ਦੋਸਤੋ, ਅੱਜ ਦੋ ਗਾਵਾਂ ਤੁਹਾਨੂੰ ਦਿਖਾਉਣ ਲੱਗਿਆ। ਘਰੇਲੂ ਸੱਜਣ ਕੋਲੇ ਬਹਿੜਾ ਨਹੀਂ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਮੰਨ ਕੇ ਚੱਲੋ ਦੋਨੇ ਬਹਿੜਾਂ ਰੰਗ ਬੰਨ ਦੀਆਂ, ਪ੍ਰਿੰਟ ਦੀਆਂ, ਥਣ ਹਵਾਨੇ ਦੀਆਂ, ਸਾਰੇ ਪਾਸੋਂ ਤੁਹਾਨੂੰ ਟੌਪ ਕੁਆਲਿਟੀ ਦੀਆਂ ਬਹਿੜਾਂ ਮਿਲਣਗੀਆਂ। ਤੇ ਬਾਕੀ ਫੇਰ ਵੀ ਜਿਹੜਾ ਵੀਰਾਂ ਦੀ ਜੇਬ ਚੋਂ ਪੈਸੇ ਲਾ ਕੇ ਲੈ ਕੇ ਜਾਊਗਾ, ਠੀਕ ਹੈ, ਉਹ ਆਦੀ ਕਿਸੇ ਵੀ ਢੰਗ ਤੋਂ ਜਿਵੇਂ ਦਾ ਮਨ ਖੜਦਾ ਹੈ ਤਸੱਲੀ ਉਹ ਕਰ ਸਕਦਾ ਹੈਗਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾ ਵੀ ਕੀ ਡਿਟੇਲ ਆ, ਕਿਹੜੀ ਵੈੜ ਕਿਹੜਾ ਸੂਆ, ਕਿੰਨੇ ਉੱਦਣ। ਲਗਭਗ ਬਾਈ ਨੇ ਦੱਸਣ ਦੇ ਮੁਤਾਬਕ 25 25 30 30 ਕਿਲੋ ਨਾਲ ਵਹਿੜਾਂ ਹੈਗੀਆਂ ਨੇਗੀਆਂ, ਠੀਕ ਹੈ। ਢਾਂਚੇ ਬੜੇ ਖੂਬਸੂਰਤ ਨੇ, ਮਜ਼ਬੂਤ ਵਹਿੜਾਂ ਨਹੀਂ ਆ, ਕੋਈ ਲਿੱਸਾਂ ਲਾਵਾਂ ਨਹੀਂ ਹੈਗੀਆਂ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ। ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਆ, ਹੋਰ ਬਾਈ ਲੱਖੇ ਠੀਕ ਹੋ?
ਠੀਕ ਠਾਕ ਬਾਈ, ਤੁਸੀਂ ਸੁਣਾਓ, ਠੀਕ ਹੈ ਕੰਮ?
ਹਾਂਜੀ ਹਾਂਜੀ, ਠੀਕ ਹੈ।
ਅੱਛਾ, ਪਹਿਲਾਂ ਤਾਂ ਆਪਣਾ ਐਡਰੈਸ ਬੋਲ ਦਈਏ ਆਪਾਂ।
ਪਿੰਡ ਰਾਈ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਠੀਕ ਹੈ।
ਇਹ ਭਦੌੜ ਦੇ ਤਪੇ ਦੇ ਤੇ ਰਾਮਪੁਰੇ ਦੇ ਸੈਂਟਰ 'ਚ ਪੈ ਜਾਂਦਾ।
ਹਾਂ, ਸਹੀ ਆ।
ਹਾਂ, ਆਪਣਾ ਸੰਪਰਕ ਨੰਬਰ ਹੈਗਾ 98729 61610।
ਤੇ ਸੰਪਰਕ ਨੰਬਰ ਆਪਣਾ? ਜੀ। ਠੀਕ ਹੈ। ਦੋਨੇ ਬੈੜਾਂ ਘਰ ਦੀਆਂ?
ਹਾਂ ਬਾਈ, ਘਰ ਦੀਆਂ ਬੈਠਾਂ ਦੋਨੇ।
ਮਤਲਬ ਮਹੀਨਾ ਕੁ ਪਹਿਲਾਂ ਇੱਕ ਆਪਣੇ ਇੱਕ ਘਰੋਂ ਬੈੜ ਪਾਈ ਸੀ ਆਪਾਂ।
ਹਾਂ, ਉਹ ਬੇਗੀ ਸੀ ਬਾਈ ਨਾਲ ਦੀ ਨਾਲ ਹੀ।
ਠੀਕ ਆ। ਅੱਛਾ ਜੀਤ ਬਾਈ, ਪਹਿਲੇ ਨੰਬਰ ਤੇ ਆਹ ਬੈੜ ਆਈ ਚਿੱਟੇ ਰੰਗ 'ਚ ਨਾ।
ਹਾਂਜੀ ਹਾਂਜੀ।
ਅੱਛਾ, ਹੁਣ ਇਹ ਦੱਸ ਵੀ ਇਹ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਤੀਜਾ ਸੂਆ ਸੂਗੀ ਹੁਣ।
ਤੀਜਾ ਸੂਆ ਸੂੰਦੀ ਆ। ਅੱਜ ਜਿਹੜੀ ਵੀਡੀਓ ਬਣਦੀ ਆਪਣੀ 19 ਤਰੀਕ 12 ਮਹੀਨੇ 2025 ਨੂੰ, ਸੂਣ ਦੇ ਦਿਨ ਕਿੰਨੇ ਬਾਕੀ ਆ?
ਹਾਂ, ਹਾਂਜੀ ਹਾਂਜੀ। ਇਹਦੇ ਹੋਣਗੇ ਹਜੇ, ਮੈਂ ਕਹਣਾ 16-17 ਦਿਨ ਪਏ ਹੋਣਗੇ ਯਾਰ।
ਹਜੇ 16 17 ਦਿਨ ਬਾਕੀ ਪੈ ਗਏ।
ਹਾਂ, 16-17 ਦਿਨ ਇਹਦੇ ਹੈਗੇ ਹਜੇ।
ਠੀਕ ਆ। ਤੇ ਪਿਛਲੇ ਸਾਲ ਦਾ ਦੁੱਧ ਕਿੰਨਾ ਕੁ ਪਾਇਆ ਵਾ ਜਿਹੜਾ ਰੀਅਲਟੀ ਵਾਲਾ
24 ਕੁ ਲੀਟਰ ਮੰਨ ਲਓ ਕੱਢਿਆ ਇਹਨੇ ਦੁੱਧ।
ਪਿਛਲੇ ਸਾਲ ਦਾ?
ਹਾਂ, ਜਮਾ ਸਹੀ ਕੰਡੇ ਵਾਲਾ।
ਤੇ ਐਤਕੀ ਵੀ 24 ਲੀਟਰ ਮੰਨ ਕੇ ਲੈ ਜਾ ਬੰਦਾ?
ਹਾਂ, 24 ਕੁ ਲੀਟਰ ਮੰਨ ਕੇ ਲੈ ਜਾਊ, ਸੇਵਾ ਦੇ ਹਿਸਾਬ ਨਾਲ ਮੰਨ ਲਓ ਵੱਧ ਵੀ ਕੱਢ ਸਕਦੀ ਹੈ ਕਿ ਨਹੀਂ।
ਠੀਕ ਆ, ਠੀਕ ਆ। ਮਾੜਾ ਮੂਹਰੇ ਹੋਈ, ਮਾੜਾ ਡਰਦੀ ਮੈਥੋਂ।
ਹਾਂ
ਲੈ ਇੱਥੋਂ ਮਿੱਤਰੋ ਤੁਹਾਨੂੰ ਪਹਿਲਾਂ ਅੱਡਰ ਦੀ ਕੁਆਲਿਟੀ, ਥਣਾਂ ਦੀ ਬਣਤਰ, ਸਾਈਜ਼ ਤੇ ਗੈਪ ਹਨਾ, ਉਹ ਤੁਹਾਨੂੰ ਦਿਖਾ ਦੇਣਾ। ਬਹੁਤ ਸੋਹਣਾ ਥਣ ਹਵਾਨਾ ਹੈਗਾ। ਬਾਕੀ ਹਜੇ ਦਿਨ ਬਹੁਤ ਪਏ ਸੂਣ ਦੇ, ਉਹ ਤੱਕ ਲੇਵਾ ਸੂਣ ਵੇਲੇ ਕਰ ਲੂ ਤਿਆਰ ਚੰਗਾ ਜਿਹਾ,
ਹਾਂ, ਪੂਰਾ ਬਣਾ ਲੈਂਦੀ ਆ ਬਾਈ, ਐ ਪਿੱਠ ਪੁੜਾ ਦੇਖ ਪਿੱਛੇ ਤੋਂ ਦੇਖਣ ਵਾਲਾ। ਹਾਂ, ਮਜ਼ਬੂਤ ਢਾਂਚੇ ਦੀ ਹੈ।
ਮਜ਼ਬੂਤ ਆ ਗਈ ਪੂਰੀ ਨਾ। ਹਾਂ, ਬਾਕੀ ਆਹ ਚੀਜ਼ ਦੇਖੋ, ਜਿਹੜੀ ਆਹ ਚੀਜ਼ ਨਾ ਮਤਲਬ ਗਾਂ ਮੱਝ ਦੀ ਇੱਥੋਂ ਚੜਾਈ ਹੁੰਦੀ ਹੈ, ਮਤਲਬ ਇੱਥੋਂ ਸੂਣ ਸਾਣ ਦੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਐ ਲੱਤਾਂ ਮੰਨ ਲਓ ਪੂਰੀਆਂ ਚੌੜੀਆਂ ਕਰਕੇ ਖੜਦੀ ਐ, ਨਹੀਂ ਗੱਲ।
ਹੂੰ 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 ਲੈ ਕਢਾ ਦੇ ਫਿਰ ਗੇੜਾ ਬਈ ਇਹਦਾ।
ਹਾਂ ਹਾਂਜੀ।
ਤੇ ਇਹ ਪਤਾ ਕਿਹੜੇ ਸੀਮਨ ਤੋਂ ਗੱਭਣ ਕਰੀ ਆਪਣੀ?
ਇਹ ਤਾਂ ਯਾਰ HF ਦਾ ਹੀ ਆ, ਮੰਨ ਲਓ ABS ਦਾ ਲੱਗਿਆ ਵਾ, ਕੋਈ ਐ ਬੱਸੀ ਬੁੱਸੀ ਵਾਲਾ ਨਹੀਂ ਲੱਗਿਆ ਵਾ।
ਇਹ
ਉਹ ਸੀਮਨ ਚੰਗਾ ਹੀ ਆ ਹੈਗਾ, 1200-1300 ਦਾ ਟੀਕਾ ਭਰਿਆ ਸੀ।
ਨਹੀਂ ਪਤਾ ਵੀ ਕਿਹੜਾ ਲੱਗਿਆ ਕਿਹੜਾ ਨਹੀਂ ਲੱਗਿਆ।
ਐ ਨਹੀਂ ਧਿਆਨ ਚ ਨਹੀਂਗਾ।
ਅੱਛਾ, ਠੀਕ ਹੈ, ਠੀਕ ਹੈ। ਲੱਗਿਆ HF ਦਾ ਹੀ ਹੈਗਾ, ABS ਦਾ ਲੱਗਿਆ, ਪਲੇਨ ਹੈਗਾ। ਬੱਚੀ ਬੱਚੇ ਦਾ ਕੋਈ ਕਨਫਰਮ ਨਹੀਂ ਕਿਹੜਾ ਹੋਊਗਾ, ਉਹ ਕਰਮਾਂ ਦਾ ਨਾ। ਲੈ ਇੱਥੋਂ ਦੇ ਲੋ, ਢਾਂਚਾ ਬੜਾ ਸੋਹਣਾ ਬੈਠਦਾ। ਲੈ ਕਢਾ ਲਾ ਗੇੜਾ ਲੰਬਾ ਤੋਰ ਕੇ ਇੱਧਰ ਨੂੰ। ਤੇ ਬਾਕੀ ਕਈ ਗਾਵਾਂ ਹੁੰਦੇ ਨੇ ਪੈਰ ਜਿਹੇ ਦਬਦੇ ਹੁੰਦੇ ਨੇ, ਕੋਈ ਪੈਰ ਪੂਰ ਦੱਬਣ ਵਾਲਾ ਕੰਮ ਨਹੀਂ ਹੈਗਾ। ਠੀਕ ਆ ਬਾਈ ਜੀ, ਤਾਂ ਮੋੜ ਲਿਆ। ਬਾਕੀ ਅੱਡਰ ਬਹੁਤ ਸੋਹਣਾ ਦੇਖ ਇੱਥੋਂ। ਬਾਕੀ ਮੈਂ ਐ ਲੈ ਜਿਹੜੀ ਉੱਪਰ ਜਾ ਕੇ ਨਾ ਕਢਾ ਲਈ ਗੇੜਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਲੈ ਇੱਥੋਂ ਦੇਖਿਓ ਨਾੜਾਂ ਨੂੜਾਂ ਜੀ ਨਾ ਲੇਵੇ ਤੇ ਨਾ ਮਿਲਕ ਵੇਨ ਜਿਹਨੂੰ ਬੋਲਦੇ ਨੇ, ਬਹੁਤ ਚੰਗੀਆਂ ਨੇਗੀਆਂ।
ਠੰਡੀ ਸੀਲ ਇੰਨੀਆਂ ਲੱਖੇ, ਚਾਹੇ ਮੰਨ ਲਓ ਜੂੜ ਵੀ ਨਾ ਲਾ।
ਅੱਛਾ, ਵੀ ਮਤਲਬ ਉਹ ਨਿਆਣਾ ਪਾਉਣ ਦੀ ਲੋੜ ਨਹੀਂ ਹੈ, ਪਾ ਨਾ ਪਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ।
ਹਾਂ, ਪੂਰੀ ਠੰਡੀ ਸੀਲ ਆ। ਨਾ ਨਾ ਨਾ, ਲੋੜ ਹੀ ਨਹੀਂ, ਚਾਹੇ ਹੱਥੀਂ ਚਵਾਈ ਕਰ ਲਓ, ਚਾਹੇ ਮਸ਼ੀਨ ਨਾਲ ਕਰ ਲਓ।
ਤੇ ਥਣ ਤੁਹਾਨੂੰ ਸਾਰੇ ਚਾਰੇ ਇੱਕੋ ਜਿਹਾ ਕੋਈ ਗੱਲ?
ਮਹਾ ਚਾਰੇ ਇੱਕੋ ਜਿਹੇ ਬਈ, ਕੋਈ ਕਿਸੇ ਜਮਾ ਪੋਲੀ ਰੂੰ ਵਰਗੀ ਧਾਰ ਆ।
ਠੀਕ ਠੀਕ ਆ, ਠੀਕ ਆ, ਠੀਕ ਆ। ਇਹ ਤਾਂ ਆ ਗਈ ਮਿੱਤਰੋ ਇੱਕ ਨੰਬਰ ਵਾਲੀ ਬੈੜ, ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ 2 ਨੰਬਰ ਬੈੜ।
ਇਹ ਕਿਹੜਾ ਸੂਆ ਗੀ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਇਹ ਦੂਜਾ। ਤੇ ਇਹਦੇ ਦਿਨ ਕਿਆ ਬਾਕੀ ਆ?
ਹਾਂਜੀ। ਇਹ ਤਾਂ ਬਸ ਦਿਨ ਇੱਕ ਦੋ ਹੀ ਰਹਿੰਦੇ ਹੋਣਗੇ ਯਾਰ।
ਅੱਛਾ,
ਹਾਂ, ਊਂ ਮੰਨ ਲਓ ਟਾਈਮ ਦੇ ਹਿਸਾਬ ਨਾਲ ਇਹਦੇ ਦਿਨ ਪੂਰੇ ਆ।
ਦਿਨ ਪੂਰੇ ਸੂਪੇ ਘੰਟੇ ਨੂੰ ਸੂਪੇ, ਸੂਪੇ 2 ਦਿਨ ਨੂੰ ਸੂਪੇ, ਸਿੱਧੀ ਜਿਹੀ ਗੱਲ ਹੈ ਨਾ।
ਹਾਂ ਹਾਂ ਹਾਂ, ਉਹ ਲੈ ਜਾਂਦੀ ਆ 5-4 ਦਿਨ, ਪਿਛਲੀ ਵਾਰ ਵੀ ਲੈ ਗਈ ਸੀ।
ਠੀਕ ਆ। ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ABS ਦਾ ਬੱਸੀ ਵਾਲਾ ਸੀਮਨ ਲੱਗਿਆ ਵਾ ਬਾਈ।
ਇਸ 61 ਲੱਗਿਆ ਵਾ ਇਹਦੇ।
ਹਾਂ, 66 ਸੀਮਨ ਲੱਗਿਆ ਵਾ ਇਹਦੇ, ਇਹਦੀ ਆਪਾਂ ਗਾਰੰਟੀ ਦੇ ਸਕਦੇ ਹਾਂ।
ਠੀਕ ਆ, ਠੀਕ ਹੈ।
ਹਾਂ ਵੀ ABS ਦਾ ਮੰਨ ਲਓ 66 ਸੀਮਨ ਬੱਸੀ ਵਾਲਾ ਲੱਗਿਆ ਵਾ।
ਸਰਕਾਰੀ ਡਾਕਟਰ ਤੋਂ ਭਰਾਇਆ ਕਿ ਪ੍ਰਾਈਵੇਟ ਤੋਂ?
ਹਾਂ, ਸਰਕਾਰੀ ਡਾਕਟਰ ਤੋਂ, ਗਰਲਾਲ ਡਾਕਟਰ ਆ ਇੱਥੇ ਆਪਣੇ, ਉਹ ਤੋਂ ਭਰਾਇਆ ਗਿਆ ਜੀ।
ਹਾਂਜੀ, ਉਹ ਤੋਂ ਭਰਾਇਆ ਵਾਗਾ। ਤੇ ਇਹਦਾ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਵਾਗਾ?
ਹਾਂਜੀ ਹਾਂਜੀ। ਇਹਦਾ 25 ਪਲੱਸ ਸੀਗਾ ਜੀ।
ਪਹਿਲੇ ਸੂਏ ਦਾ?
ਹਾਂ, ਹੁਣ ਇਹਦਾ ਲੱਗਦਾ ਵੀ ਐਤਕੀ 30 ਲੀਟਰ ਦੇਊਗੀ, ਜਿਹੜੇ ਹਿਸਾਬ ਨਾਲ ਇਹਦੀ ਲੇਵੇ ਦੀ ਬਣਤਰ ਆ।
ਚਲੋ ਜੇ ਨਾ 30, ਹਾਂ ਵੈਸੇ ਤਾਂ ਮਜ਼ਬੂਤੀ ਮਤਲਬ ਲੇਵੇ ਦੀ ਬਣਤਰ ਬਹੁਤ ਸੋਹਣੀ ਹੈਗੀ। ਚੱਲ ਨਾ 30 25 ਮੈਂ ਕੱਢਿਆ, 26 ਸਾਈਜ਼ ਦਾ ਮੰਨ ਹੀ ਲਿਆ ਬੰਦਾ ਨਾ।
ਹਾਂ, ਚਮਕ ਚਮਕ ਪੂਰੀ ਹੈ ਬੈਠਦੀ, ਐ ਨਹੀਂ ਕੋਈ ਲੱਸੀ ਲਾਮੀ ਨਹੀਂ, ਪੂਰੀ ਐ ਚਮਕਦਾਰ ਆ।
ਬਿਲਕੁਲ ਬਿਲਕੁਲ। ਬਾਕੀ ਥਣਾ ਸਾਈਜ਼ ਦੇਖੋ ਯਾਰ, ਤੁਹਾਨੂੰ ਚਾਰੇ ਦੇਖੋ ਥਣ ਇੱਕੋ ਜਿਹੇ ਨੇਗੇ।
ਹਾਂ,
ਬਾਕੀ ਹੁਣ ਸੂਣ ਦੀ ਤਿਆਰੀ ਚ ਆ, ਲਗਭਗ ਮਤਲਬ ਇੱਕ ਦੋ ਦਿਨ ਚ ਰਹਿੰਦੇ ਨੇਗੇ ਤੇ ਭਲਾ ਭੁਲਾ ਕਰਨ ਲੱਗ ਗਈ।
ਬਾਕੀ ਜੇ ਇਹਨੇ ਬੱਸੀ ਦਿੱਤੀ ਬਾਈ ਨੇ, ਕਿਸੇ ਨੇ ਬੱਸੀ ਦੇਣੀ ਵੀ, ਆਪਾਂ 10,000 ਰੁਪਇਆ ਘੱਟ ਦੇ ਦਿਆਂਗੇ, ਘੱਟ ਦੇ ਦੇ ਆਪਾਂ ਨੂੰ ਬੱਸੀ, ਆਪਾਂ ਰੱਖ ਲਾਂਗੇ।
ਅੱਛਾ, ਅੱਜ ਜਿਵੇਂ ਸੌਦਾ ਨਿਬੜ ਗਿਆ ਆਪਣਾ, ਜਾਂ ਐਂ ਮੰਨ ਲਾ ਵੀ ਜਿੰਨੇ ਤੇਰੀ ਗਾਂ ਲੈ ਗਿਆ, ਬਾਅਦ ਚ ਘਰੋਂ 10,000 ਦੀ ਵੱਛੀ ਤੁਸੀਂ ਖਰੀਦ ਲਿਆਵੋਗੇ?
ਹਾਂ ਹਾਂ, 10,000 ਰੁਪਏ ਦੀ ਬੱਸੀ ਆਪਾਂ ਨੂੰ ਦੇ ਦੇ।
ਖਰੀਦ ਲਿਆਊਗਾ।
ਹਾਂ,
ਸਹੀ ਆ, ਸਹੀ ਆ। ਲੈ ਤੋਰ ਦੇ ਬਾਈ ਫਿਰ ਇਹਨੂੰ ਵੀ। ਤੇ ਦੋ ਵੈੜਾਂ ਤੁਹਾਨੂੰ ਦਿਖਾਈ ਜਾਂਦੇ ਮਿੱਤਰੋ ਆਪਾਂ, ਚੰਗੀਆਂ ਵੈੜਾਂ ਦੋਨੇ, ਠੀਕ ਆ। ਨਵੇਂ ਹਾਣ ਚ ਦਿਖਾ ਦਾ ਤੁਹਾਨੂੰ ਦੱਸ ਹੀ ਰਹੇ, ਬਿਲਕੁਲ ਦੂਜਾ ਸੂਆ ਕਹਿਣ ਨੂੰ ਬਾਈ ਉਹਨੂੰ ਵੀ ਦੂਜਾ ਕਹਿ ਦਿੰਦਾ ਹਨਾ, ਪਰ ਢਾਂਚਾ ਦੇਖੋ ਆ ਬੈੜ ਦਾ।
ਆ ਜਾ ਆ ਜਾ।
ਐਂ ਕਢਾ ਲਈ ਜੀਤ ਬਾਈ ਉਧਰ ਨੂੰ ਕਿਹੜਾ ਐ ਉੱਪਰ ਦੀ ਕਰਕੇ ਲੈ ਚੱਲੀ। ਬਾਕੀ ਦੋਨਾਂ ਬੈੜਾਂ ਦੇ ਹਾਈਟ ਕੱਦ ਕਾਠ ਛੋਟਾ ਨਾ ਮੰਨੋ, ਜਾਨੀ ਸੋਹਣੇ ਕੱਦ ਕਾਠ ਨੇ, ਮਜ਼ਬੂਤ ਢਾਂਚੇ ਆ ਗਏ, ਕੱਦ ਕਾਠ ਚੰਗੇ ਆ ਗਏ। ਬਾਕੀ ਜਿਹੜੀ ਢੂਹੀ ਰੀੜ੍ਹ ਦੀ ਹੱਡੀ ਆ ਉਹ ਦੇਖਿਓ ਬਿਲਕੁਲ ਪੱਧਰੀ, ਇਹ ਨਹੀਂ ਹੈ ਵੀ ਤੁਹਾਨੂੰ ਨੀਵੀਂ ਜਾਂ ਉੱਚੀ ਜਿਹੀ ਮਿਲੂਗੀ। ਬਾਕੀ ਚਾਲ ਚੂਲ ਪੂਰੀ ਖੁੱਲੀ ਡੁੱਲੀ ਆ। ਠੀਕ ਆ, ਲਿਆ ਬਾਈ ਜੀਤ ਮੋੜ ਲਿਆ। 28 30 ਤਾਂ ਪਾਉਣਾ ਚਾਹੀਦਾ ਜਿਹੜੇ ਹਨਾ ਬਣਤਰ ਨਾ ਬੈਠ ਦੀ।
ਹਾਂ ਹਾਂ, ਨਹੀਂ ਨਹੀਂ ਪਾਊਗੀ।
ਹਾਂ, ਤਿਆਰੀ ਬਹੁਤ ਸੋਹਣੀ ਹੈਗੀ। ਤੇ ਜੀਤ ਬਾਈ ਫਿਰ ਇਹਨਾਂ ਦੇ ਮੁੱਲ ਵਾੜੀ ਫਿਰ ਆਪਾਂ ਕਿਵੇਂ ਕਰਨਾ ਹੈ?
ਮੁੱਲਵਾੜੀ ਬਾਈ ਫੋਨ ਤੇ ਹੀ ਕਰ ਲਾਂਗੇ, ਜਾਇਜ਼ ਹੀ ਹੋਣਗੇ ਰੇਟ ਜੀ।
ਜਾਇਜ਼ ਹੀ ਹੋਣਗੇ।
ਹਾਂ ਹਾਂ, ਜਿਹੜੇ ਹਿਸਾਬ ਦੀ ਮਾਰਕੀਟ ਆ ਹੁਣ ਜਾਇਜ਼ ਰੇਟ ਹੀ ਕਰਾਂਗੇ।
ਠੀਕ ਹੈ। ਹਾਂ ਦੇਖੋ, ਇਹ ਤਾਂ ਹੁਣ ਦੇਖਿਆ ਐ ਤਾਂ ਹੈ ਨਹੀਂ ਵੀ ਉਹਨੇ ਚੀਜ਼ ਜਿਹੜੀ ਚੀਜ਼ 50 ਵਾਲੀ ਆਪਾਂ ਲੱਖ ਦਾ ਵੇਚ ਨਹੀਂ ਸਕਦੇ, ਕਿਉਂਕਿ ਅਗਲਾ ਹੀ ਮਾਰਕੀਟ ਘੁੰਮਦਾ ਰੋਜ਼ ਨਾ।
ਹਾਂ ਹਾਂਜੀ ਹਾਂਜੀ।
ਹੋਊ ਤਾਂ ਮਾਰਕੀਟ ਰੇਟ ਹੀ ਹੋਣਗੇ, ਪਰ ਥੋੜਾ ਇੰਨਾ ਕੁ ਹੋ ਜਾਂਦਾ ਕਿਉਂਕਿ ਬਾਈ ਦਾ ਪਿੰਡ ਹੈਗਾ, ਵਪਾਰੀਆਂ ਦਾ ਪਿੰਡ, ਤੁਹਾਨੂੰ ਪਤਾ ਰਾਈ 'ਚ ਆਪਣੇ ਚੈਨਲ ਤੇ ਰੋਜ਼ ਹੀ ਵੀਡੀਓ ਪੈਂਦੀਆਂ। ਸੋ ਕਈ ਵਾਰ ਕੋਈ ਉਧਾਰ ਲੈ ਜਾਂਦਾ, ਕੋਈ ਨਗਦ ਲੈ ਜਾਂਦਾ, ਇਸ ਕਰਕੇ ਉਹ ਥੋੜਾ ਜਿਹਾ ਬਾਈ ਨੂੰ ਇਹਨਾਂ ਨੂੰ ਪਰਦਾ ਜ਼ਰੂਰ ਰੱਖਣਾ ਪੈਂਦਾ ਹੈਗਾ। ਤੇ ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਲੱਗਦਾ ਬਠਿੰਡਾ। ਸੰਪਰਕ ਨੰਬਰ ਬਾਈ ਜੀ ਤੇ ਕਰੀ ਫਿਰ ਬੋਲ ਜਾਂਦਾ ਹੁੰਦਾ।
98729 ਜੀ, 61610 ਜੀ।
ਹਾਂਜੀ, ਠੀਕ ਹੈ, ਬਾਈ ਦਾ ਸੰਪਰਕ ਨੰਬਰ ਆ ਤੇ ਕਰ ਲਿਓ ਬਾਈ ਨਾਲ ਸੰਪਰਕ।